ਬੜਾ ਕੁਝ ਸਾਨੂੰ ਬੋਲਦੇ, ਹੁਣ ਵੀ ਬੋਲਦੇ ਆ ਵੀ ਬਾਬੇ ਦੇ ਥੱਲੇ ਨੂੰ ਫੋਰਚੂਨਰ ਗੱਡੀ ਆ। ਅਸੀਂ ਮਿਹਨਤ ਕਰਦੇ ਆ ਭਾਈ, ਮਿਹਨਤ ਦਿਨ ਰਾਤ ਕਰਦੇ ਹਾਂ। ਇਸ ਕਰਕੇ ਅਸੀਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਦੇ ਵੀ ਆਪਾਂ ਪੰਜਾਬ ਵਿੱਚ ਰਹਿ ਕੇ ਆਪਣੇ ਪੰਜਾਬ ਨੂੰ ਛੱਡ ਕੇ ਨਾ ਜਾਈਏ। ਆਪਾਂ ਬਾਹਰਲੇ ਕਿਸੇ ਸਟੇਟ ਮਾ ਜਾਂਦੇ ਹਾਂ, ਆਪਾਂ ਨੂੰ ਇੱਕ ਮਰਲਾ ਜਗ੍ਹਾ ਨਹੀਂ ਮਿਲਦੀ ਹੈ। ਆਹ ਪੰਜਾਬ ਨੂੰ ਸ਼ਾਮਲਾਤ ਬਣਾਇਆ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਬਲਾਕ ਮਾਜਰੀ, ਜ਼ਿਲ੍ਹਾ ਮੋਹਾਲੀ ਦੇ ਵਿੱਚ ਮੌਜੂਦ ਹਾਂ ਜੀ, ਜਿੱਥੇ ਅੱਜ ਇੱਕ ਨਵੇਂ ਕਾਰੋਬਾਰ, ਨਵੇਂ ਕਿੱਤੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ। RS Punjabi dhaba, Talwinder Singh ਤੇ ਭਾਈ ਗੁਰਦੀਪ ਸਿੰਘ ਤੇ ਭਾਈ ਰਜਿੰਦਰ ਸਿੰਘ ਨਿਊ ਚੰਡੀਗੜ੍ਹ ਵਾਲਿਆਂ ਵੱਲੋਂ ਸਾਂਝੇ ਤੌਰ ਤੇ ਇੱਕ ਯਤਨ ਕੀਤਾ ਗਿਆ ਹੈ, ਇੱਕ ਉਪਰਾਲਾ ਕੀਤਾ ਗਿਆ ਹੈ, ਨਵਾਂ ਕਿੱਤਾ ਸ਼ੁਰੂ ਕੀਤਾ ਜਾ ਰਿਹਾ। ਸੋ ਅੱਜ ਉਸ ਢਾਬੇ ਦਾ ਉਦਘਾਟਨ ਕੀਤਾ ਜਾ ਰਿਹਾ। ਪਹਿਲਾਂ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਗਏ ਨੇ ਤੇ ਉਪਰੰਤ ਭਾਈ ਹਰਜੀਤ ਸਿੰਘ ਹਰਮਨ ਉਹਨਾਂ ਵੱਲੋਂ ਵਿਚਾਰਾਂ ਸਾਂਝੀਆਂ ਕੀਤੀਆਂ ਗਈਆਂ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਗੱਲਬਾਤ ਵੀ ਕਰਵਾਵਾਂਗੇ ਇਸ ਢਾਬੇ ਦੇ ਪ੍ਰਬੰਧਕਾਂ ਦੇ ਨਾਲ, ਮਾਲਕਾਂ ਦੇ ਨਾਲ, ਕੀ ਕਹਿਣਾ ਚਾਹੁੰਦੇ ਨੇ ਉਹ ਅੱਜ ਦੇ ਇਸ ਸ਼ੁਭ ਅਵਸਰ ਤੇ।
ਚਾਰ ਪਦਾਰਥ ਕਮਲ ਪ੍ਰਗਾਸ, ਸਭ ਕਾ ਮਧ ਸਗਲ ਤੇ ਉਦਾਸ। ਸੁੰਦਰ ਚਤੁਰ ਤਤ ਕਾ ਵੇਤਾ, ਸਮਦਰਸੀ ਏਕ ਦ੍ਰਿਸ਼ਟੇਤਾ। ਏ ਫਲ ਤਿਸ ਜਨ ਕੇ, ਏ ਫਲ ਤਿਸ ਜਨ ਕੈ ਮੁਖ ਭਨੇ। ਗੁਰ ਨਾਨਕ ਨਾਮ ਬਚਨ ਮਨ ਸੁਨੇ, ਇਹੋ ਨਿਧਾਨ ਜਪੈ ਮਨ ਕੋਏ। ਸਭ ਜੁਗ ਮੈਂ ਤਾ ਕੀ ਗਤ ਹੋਏ। ਗੁਣ ਗੋਬਿੰਦ ਨਾਮ ਧੁਨ ਬਾਣੀ, ਸਿਮਰਤ ਸ਼ਾਸਤਰ ਵੇਦ ਵਖਾਣੀ। ਸਗਲ ਮਤਾਂ ਤੇ ਕੇਵਲ ਹਰਿ ਨਾਮ, ਗੋਬਿੰਦ ਭਗਤ ਕੈ ਮਨ ਬਿਸ਼ਰਾਮ। ਕੋਟ ਅਪਰਾਧ ਸਾਧੂ ਸੰਗ ਮਿਟੈ, ਸੰਤ ਕਿਰਪਾ ਤੇ ਜਮ ਤੇ ਛੁਟੈ। ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸਰਣ ਨਾਨਕ ਤੇ ਆਏ। ਸਭ ਤੇ ਊਚ ਤਾ ਕੀ ਸੋਭਾ ਬਨੀ, ਨਾਨਕ ਗੁਣ ਨਾਮ ਸੁਖ ਮਨੀ, ਸਭ ਤੇ ਊਚ ਤਾ ਕੀ ਸੋਭਾ ਬਾਣੀ। ਨਾਨਕ ਗੁਣ ਨਾਮ ਸੁਖ ਮਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਾਂ ਕਹਾਂ ਰਚਿਆ ਰਿਹਾਇ ਤੇਗ ਤੇਗ ਫਤਿਹ ਗੁਰੂ ਸਾਹਿਬ ਜੀ ਕੋ ਗੁਰੂ ਸਾਹਿਬ ਜੀ ਸਹਾਇ। ਖਾਲਸਾ ਜੀ ਦੇ ਬੋਲੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਬਖਸ਼ਣਾ ਜੀ ਸਿੱਖਾਂ ਨੂੰ ਨਾਮ ਕੇਸ ਦਾ ਦਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਪਿੰਡ ਆਪ ਦੇ ਸਿੱਖਾਂ ਦਾ ਮਾਨ ਨੀਵਾਂ ਮਾਤੂ ਜੀ ਮਾਤਰਾ ਤਾਰਾ ਖਾਲਸਾ ਅਕਾਲ ਪੁਰਖ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਪਿਤਾ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲੇ ਦਰਸ਼ਨ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਨਿਤਾਣਿਆਂ ਦੇ ਤਾਣ ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀਓ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਓ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਓ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀਆਂ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਬੋਧੜੀ ਹੈ ਮਹਾਰਾਜ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸਤ ਸਾਖੀਐ ਦੇ ਮਹਾਨ ਵਾਕ ਅਨੁਸਾਰ ਆਪ ਜੀਆਂ ਨੇ ਮਹਾਰਾਜ ਜੀ ਬਖਸ਼ਿਸ਼ ਕੀਤੀ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰਿ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ ਦੇ ਮਹਾਨ ਵਾਕ ਅਨੁਸਾਰ ਆਪ ਜੀਆਂ ਦੇ ਦਰ ਕਰਦੇ ਸੇਵਾਦਾਰ ਭਾਈ ਕੁਲਵਿੰਦਰ ਸਿੰਘ ਜੀ, ਭਾਈ ਗੁਰਦੀਪ ਸਿੰਘ ਜੀ ਦਾਸਰਿਆਂ ਵੱਲੋਂ ਮਹਾਰਾਜ ਜੀ ਨਵੇਂ ਕਾਰੋਬਾਰਾਂ ਦੀ ਆਰੰਭਤਾ ਕੀਤੀ ਜਾ ਰਹੀ ਹੈ। ਮਹਾਰਾਜ, ਕਾਰੋਬਾਰ ਆਰੰਭ ਕਰਨ ਤੋਂ ਪਹਿਲਾਂ ਆਪ ਜੀਆਂ ਦੇ ਮੁਬਾਰਕ ਚਰਨ ਪਰਸਦੇ ਹੋਏ ਮਹਾਰਾਜ ਸ੍ਰੀ ਸੁਖਮਨੀ ਸਾਹਿਬ ਜੀਆਂ ਦੀ ਪਵਿੱਤਰ ਗੁਰਬਾਣੀ ਦੇ ਜਾਪ ਇਸ ਵੇਲੇ ਪ੍ਰਾਰੰਭ ਕਰਵਾਏ ਹਨ। ਆਪ ਜੀਆਂ ਦੀ ਰਹਿਮਤ ਸਦਕਾ RS Punjabi dhaba ਜੋ ਕਿ ਜਿਸ ਦੀ ਆਰੰਭਤਾ ਕੀਤੀ ਜਾ ਰਹੀ ਹੈ, ਮਹਾਰਾਜ ਆਪ ਜੀਆਂ ਨੇ ਬਖਸ਼ਿਸ਼ ਕੀਤੀ ਹੈ, ਰਹਿਮਤਾਂ ਕੀਤੀਆਂ ਨੇ ਸੇਵਕ ਪਰਿਵਾਰਾਂ ਤੇ। ਸਤਿਗੁਰੂ ਜੀਓ, ਖੁਸ਼ੀਆਂ ਦਾ ਸਮਾਂ ਆਪ ਜੀਆਂ ਨੇ ਬਖਸ਼ਿਸ਼ ਕੀਤਾ ਹੈ। ਇਸ ਵੇਲੇ ਮਹਾਰਾਜ ਆਪ ਜੀਆਂ ਦੀ ਪਵਿੱਤਰ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀਆਂ ਦੇ ਜਾਪ ਹੋਏ ਜੀ। ਆਨੰਦ ਸਾਹਿਬ ਦੀਆਂ 6 ਪੌੜੀਆਂ ਪੜ੍ਹੀਆਂ ਗਈਆਂ। ਮਹਾਰਾਜ ਬਖਸ਼ਿਸ਼ ਕਰਿਓ ਜੀ। ਪੜ੍ਹੀ ਸੁਣੀ ਗੁਰਬਾਣੀ ਸੋਧ ਕੇ ਸੱਚਖੰਡ ਵਿਖੇ ਪ੍ਰਵਾਨ ਕਰਨੀ ਜੀ। ਪੜ੍ਹੀ ਸੁਣੀ ਗੁਰਬਾਣੀ ਦਾ ਭਾਵ ਆਈਆਂ ਸੰਗਤਾਂ ਦੇ ਹਿੱਤ ਚ ਪਾਉਣਾ, ਤੇ ਪਰਿਵਾਰਾਂ ਨੂੰ ਬਖਸ਼ਣਾ ਜੀ। ਕਿਰਪਾ ਕਰਨੀ ਆਪ ਜੀਆਂ ਨੇ।
ਅੰਗ ਸੰਗ ਵਰਤ ਕੇ ਰਹਿਮਤਾਂ ਕਰਨੀਆਂ, ਕਾਰੋਬਾਰਾਂ ਵਿੱਚ ਵਾਧੇ ਕਰਨੇ ਜੀ। ਆਪ ਜੀਆਂ ਨੇ ਸਤਿਗੁਰੂ ਜੀਓ ਸਦਾ ਮਿਹਰਬਾਨ ਰਹਿਣਾ, ਐਸੇ ਤਰ੍ਹਾਂ ਅੱਗੇ ਵਾਸਤੇ ਵੀ ਖੁਸ਼ੀਆਂ ਬਖਸ਼ਦੇ ਰਹਿਣਾ ਜੀ। ਅੰਗ ਸੰਗ ਵਰਤ ਕੇ ਮਹਾਰਾਜ ਕਾਰੋਬਾਰਾਂ ਵਿੱਚ ਵਾਧੇ ਕਰਨੇ ਜੀ, ਰਹਿਮਤਾਂ ਕਰਨੀਆਂ ਜੀ, ਸੇਵਕਾਂ ਦੀ ਸੇਵਾ ਪ੍ਰਵਾਨ ਕਰਨੀ ਜੀ। ਐਸੇ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸਤਿਗੁਰੂ ਜੀ ਭੋਗ ਦੀਆਂ ਅਰਦਾਸਾਂ ਨੂੰ ਮੁੱਖ ਰੱਖਦੇ ਹੋਏ ਆਪ ਜੀ ਦੇ ਮਹਾਰਾਜ ਦਰਬਾਰ ਦੇ ਵਿੱਚ ਬੇਅੰਤ ਮਾਇਆ ਅਰਦਾਸ ਕਰਾਈ ਗਈ ਹੈ ਦੋਵੇਂ ਪਰਿਵਾਰਾਂ ਵੱਲੋਂ। ਸਤਿਗੁਰੂ ਜੀਓ, ਸਤਿਗੁਰੂ ਜੀ ਆਪ ਜੀਆਂ ਦੀ ਰਹਿਮਤ ਸਦਕਾ ਇਸੇ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਰੁਮਾਲਾ ਸਾਹਿਬ ਆਪ ਜੀਆਂ ਨੂੰ ਭੇਟ ਕੀਤੇ ਗਏ ਜੀ। ਆਪ ਅੰਗੀਕਾਰ ਕਰੋ। ਸੇਵਕਾਂ ਦੇ ਲੋਕ ਅਲੋਕ ਪਰਦੇ ਢੱਕਣੇ, ਹਰ ਮੈਦਾਨ ਫਤਿਹ ਬਖਸ਼ਣੀ ਜੀ, ਖੁਸ਼ੀਆਂ ਬਖਸ਼ਣੀਆਂ, ਖੇੜੇ ਬਖਸ਼ਣੇ, ਮਾਇਆ ਲਾਈ ਸਫਲੀ ਕਰਨੀ ਜੀ। ਇਸ ਵੇਲੇ ਇਹਨਾਂ ਹੀ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸਤਿਗੁਰੂ ਜੀ ਤਿੰਨੇ ਪਰਿਵਾਰਾਂ ਵੱਲੋਂ ਆਪ ਜੀਆਂ ਦੀ ਬਖਸ਼ਿਸ਼ ਸਦਕਾ ਆਪ ਜੀਆਂ ਦੇ ਬਖਸ਼ੇ ਹੋਏ ਭੰਡਾਰਿਆਂ ਵਿੱਚੋਂ ਅੰਮ੍ਰਿਤ ਰੂਪੀ ਪੰਚਮ ਕੜਾਹ ਪ੍ਰਸਾਦ ਦੀ ਦੇਗ ਸਜ ਕੇ ਹਾਜ਼ਰ ਕੀਤੀ ਹੈ। ਕਿਰਪਾ ਕਰਕੇ ਆਪ ਭੋਗ ਲਾਓ ਜੀ। ਭੋਗ ਲੱਗਿਆ ਪ੍ਰਸਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ, ਭੰਡਾਰਿਆਂ ਵਿੱਚ ਬਰਕਤਾਂ ਪਾਉਣੀਆਂ, ਭੰਡਾਰੇ ਭਰਪੂਰ ਕਰਨੇ ਜੀ। ਇਸ ਵੇਲੇ ਮਹਾਰਾਜ ਬੇਅੰਤ ਸੰਗਤਾਂ ਨੇ ਆ ਕੇ ਆਪ ਜੀਆਂ ਦੇ ਦਰ ਤੇ ਹਾਜ਼ਰੀ ਭਰੀ ਹੈ ਜੀ। ਆਈ ਸਾਧ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰੋ। ਸਭ ਦੀਆਂ ਤਿਲ ਫੁੱਲ ਭੇਟਾਵਾਂ ਮਨਜ਼ੂਰ ਕਰਨੀਆਂ ਜੀ। ਸਭ ਦੇ ਪਰਿਵਾਰਾਂ ਵਿੱਚ ਸੁੱਖ ਵਰਤਾਣੀ, ਸਭ ਨੂੰ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ਣਾ। ਮਹਾਰਾਜ ਇਸ ਵੇਲੇ ਆਪ ਜੀਆਂ ਦੀ ਪਵਿੱਤਰ ਗੋਦ ਵਿੱਚ ਬੈਠਦੇ ਹੋਏ, ਬਾਣੀ ਦਾ ਜਾਪ ਕਰਦੇ ਹੋਏ, ਸੇਵਾ ਨਿਭਾਉਂਦੇ ਹੋਏ ਇੱਕ ਨਹੀਂ ਬੇਅੰਤ ਗਲਤੀਆਂ ਹੋ ਜਾਂਦੀਆਂ ਨੇ ਜੀ। ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਅੱਗੇ ਵਾਸਤੇ ਆਪਣੀ ਸੇਵਾ ਆਪ ਕਰਾ ਲੈਣਾ ਜੀ। ਇਸ ਵੇਲੇ ਸਤਿਗੁਰੂ ਜੀ ਆਪ ਜੀ ਬਖਸ਼ਿਸ਼ ਕਰੋ ਜੀ। ਪਵਿੱਤਰ ਹੁਕਮਨਾਮੇ ਬਖਸ਼ ਕੇ ਸੰਗਤਾਂ ਨੂੰ ਨਜ਼ਰੋਂ ਨਜ਼ਰੀ ਨਿਹਾਲ ਕਰੋ ਜੀ। ਉਪਰੰਤ ਕਾਰੋਬਾਰਾਂ ਦੀ ਆਰੰਭਤਾ ਕਰਨ ਦੀ ਆਗਿਆ ਬਖਸ਼ਣੀ ਜੀ। ਸੇਈ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤਾਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰੂ ਜੀ ਦੀ ਹਜ਼ੂਰੀ 'ਚ ਬੈਠੇ ਹੋਏ ਸੰਤ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਹੈ ਕਿ ਭਾਈ ਰਜਿੰਦਰ ਸਿੰਘ ਦੇ ਦੋ ਸਾਥੀਆਂ ਨੇ ਰਲ ਮਿਲ ਕੇ ਇਹ ਕਾਰੋਬਾਰ ਦੀ ਆਰੰਭਤਾ ਕੀਤੀ ਹੈ। ਗੁਰੂ ਮਹਾਰਾਜ ਦੇ ਚਰਨ ਆਪਣੇ ਕਾਰੋਬਾਰ ਦੇ ਸਥਾਨ ਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ। ਉਸ ਉਪਰੰਤ ਸੰਗਤਾਂ ਦੀ ਸੇਵਾ ਲਈ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ। ਸਮੂਹ ਸੰਗਤਾਂ ਨੇ ਅਰਦਾਸ ਕਰਨੀ ਹੈ ਕਿ ਹੇ ਸੱਚੇ ਪਾਤਸ਼ਾਹ, ਇਹਨਾਂ ਗੁਰਮੁਖ ਪਿਆਰਿਆਂ ਦਾ ਜਿਹੜਾ ਕਾਰੋਬਾਰ ਆ ਉਸ ਵਿੱਚ ਵਾਧਾ ਕਰੇ ਤੇ ਆਪਣੇ ਚਰਨਾਂ ਨਾਲ ਜੋੜ ਕੇ ਰੱਖੇ। ਗੁਰਮੁਖ ਪਿਆਰੇ ਜੋ ਕਿ ਗੁਰੂ ਜੀ ਨਾਲ ਜੁੜੇ ਹੋਏ ਆ, ਸੋ ਸਾਰਿਆਂ ਨੇ ਸੱਚੇ ਦਿਲੋਂ ਅਰਦਾਸ ਕਰਨੀ ਹੈ ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਸੋ ਦਾਸ ਦੀ ਵੀ ਗੁਰੂ ਮਹਾਰਾਜ ਅੱਗੇ ਚਰਨਾਂ 'ਚ ਹਾਜ਼ਰੀ ਤੇ ਗੁਰਮੁਖਾਂ ਦੇ ਜਿਹੜੇ ਕਾਰੋਬਾਰ ਆ ਉਹਨਾਂ 'ਚ ਗੁਰੂ ਮਹਾਰਾਜ ਵਾਧਾ ਕਰੇ। ਸੋ ਸਮੂਹ ਸੰਗਤਾਂ ਦਾ ਪਰਿਵਾਰ ਵੱਲੋਂ, ਗੁਰਮੁਖ ਪਿਆਰਿਆਂ ਵੱਲੋਂ ਤੇ ਦਾਸ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਨਵਾਂ ਕਾਰੋਬਾਰ ਸ਼ੁਰੂ ਕੀਤਾ ਜਾ ਰਿਹਾ, ਨਵਾਂ ਕਿੱਤਾ ਸ਼ੁਰੂ ਕੀਤਾ ਜਾ ਰਿਹਾ ਭਾਈ ਰਜਿੰਦਰ ਸਿੰਘ ਤੇ ਹੋਰ ਸਾਥੀਆਂ ਵੱਲੋਂ, ਕੀ ਅੱਜ ਦੇ ਸ਼ੁਭ ਅਵਸਰ ਤੇ ਕਹਿਣਾ ਚਾਹੋਗੇ?
ਪਹਿਲਾਂ ਸਭ ਤੋਂ ਪਿਆਰੀ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਭਾਈ ਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਇੱਥੇ ਢਾਬੇ ਦਾ ਤੇ ਨਾਲ ਆਪਣਾ ਆਫਿਸ ਕਰਨਗੇ ਜੀ ਇੱਥੇ ਬਿਲਕੁਲ ਮਾਜਰੀ ਦੇ ਸਾਹਮਣੇ, ਆਪਣਾ ਤਹਿਸੀਲ ਦੇ ਸਾਹਮਣੇ ਜੀ। ਬਹੁਤ ਹੀ ਵਧੀਆ ਉਪਰਾਲਾ ਹੈ ਜੀ ਵੀਰ ਜੀ ਵੱਲੋਂ ਤੇ ਬਹੁਤ ਬਹੁਤ ਧੰਨਵਾਦ ਵੀਰ ਜੀ ਦਾ, ਜਿਨ੍ਹਾਂ ਨੇ ਸਾਨੂੰ ਵੀ ਬੁਲਾਇਆ। ਬਹੁਤ ਬਹੁਤ ਮੁਬਾਰਕਾਂ ਜੀ।
ਜੀ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਇੱਕ ਪਾਸੇ ਧਾਰਮਿਕ ਸ਼ਖਸੀਅਤ ਹੋਣ ਦੇ ਨਾਤੇ ਸਿੱਖੀ ਪ੍ਰਚਾਰ ਕਰ ਰਹੇ ਹੋ ਤੇ ਦੂਜੇ ਪਾਸੇ ਇਹ ਜੋ ਸੇਵਾ, ਲੰਗਰ ਦੀ ਸੇਵਾ ਕਹਿ ਲਓ, ਇਹ ਵੀ ਨਿਭਾਉਣੀ ਹੈ, ਤੇ ਕਿਵੇਂ ਮਨ ਦੇ ਵਿੱਚ ਵਿਚਾਰ ਆਇਆ?
ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਦੀਆਂ ਇਲਾਕੇ ਦੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਬਾਬਾ ਨਾਨਕ ਜੀ ਨੇ ਕਿਹਾ ਵੀ ਕਿਰਤ ਕਰੋ।
ਮਹਾਰਾਜ ਨੇ ਉਪਦੇਸ਼ ਦਿੱਤਾ ਵੀ ਕਿਰਤ ਕਰਕੇ, ਆਪਣੇ ਹੱਥੀਂ ਕੰਮ ਕਰਕੇ ਆਪਣਾ ਪਰਿਵਾਰ ਪਾਲੋ, ਮਿਹਨਤ ਕਰੋ। ਇਸ ਕਰਕੇ ਆਪਾਂ ਨੇ ਪਹਿਲਾਂ ਚਲੋ ਮਹਾਰਾਜ ਨੇ ਕਿਰਪਾ ਕੀਤੀ ਹੈ ਜੀ, ਦੇਸ਼ ਵਿਦੇਸ਼ ਵੀ ਜਾਂਦੇ, ਕੀਰਤਨ ਦੀ ਸੇਵਾ ਮਹਾਰਾਜ ਲੈ ਰਹੇ ਆ। ਪਿੰਡ ਛੋਟੀ ਬੜੀ ਨਗਰ ਗੁਰਦੁਆਰਾ ਸਾਹਿਬ ਵੀ ਸੇਵਾ ਚੱਲ ਰਹੀ ਹੈ ਜੀ ਪਿਛਲੇ 12-13 ਸਾਲ ਤੋਂ ਜੀ। ਇਹ ਸਤਿਗੁਰਾਂ ਦੀ ਕਿਰਪਾ ਹੈ, ਸਤਿਗੁਰਾਂ ਨੇ ਗੁਰੂ ਘਰ ਦੀ ਵੀ ਸੇਵਾ ਬਖਸ਼ੀ ਹੈ। ਅਤੇ ਨਾਲ ਦੀ ਨਾਲ ਸਾਈਡ ਬਿਜ਼ਨਸ ਕਹਿ ਲਓ ਜੀ, ਅਸੀਂ ਹੁਣ ਸ਼ੁਰੂ ਕੀਤਾ ਜੀ। ਘਰ ਵੀ ਅਸੀਂ ਕਰਿਆਨੇ ਦੀ ਦੁਕਾਨ ਕੀਤੀ ਹੋਈ ਹੈ ਅਤੇ ਨਾਲ ਦੀ ਨਾਲ ਥੋੜ੍ਹਾ ਬਹੁਤਾ ਅਸੀਂ ਡੀਲੀ ਦਾ ਵੀ ਕੰਮ ਕਰਦੇ ਹਾਂ ਜੀ। ਇਸ ਕਰਕੇ ਇਹ ਤਹਿਸੀਲ ਨਾਲ ਪੈ ਰਹੀ ਹੈ ਬਲਾਕ ਮਾਜਰੀ ਵਿਖੇ। ਇੱਥੇ ਪਹਿਲਾਂ ਵੀ ਕੰਮ ਕਰਦੇ ਸੀ। ਇੱਥੇ ਤੋਂ ਪਹਿਲਾਂ ਸ਼ੀਸ਼ ਮਹਿਲ ਵਾਲੇ ਜਿਹੜੇ ਫੌਜੀ ਵੀਰ ਸੀ, ਉਹਨਾਂ ਨੇ ਢਾਬਾ ਕੀਤਾ ਹੋਇਆ ਸੀ।
ਬਾਬਾ ਜਵਾਹਰ ਸਿੰਘ ਜੀ।
ਕਿਸੇ ਕਾਰਨ ਕਰਕੇ ਉਹਨਾਂ ਦਾ ਚਲੋ ਚੱਲਿਆ ਨਹੀਂ। ਫਿਰ ਸਤਿਗੁਰਾਂ ਨੇ ਕਿਰਪਾ ਕੀਤੀ, ਸਾਡੀ ਗੱਲਬਾਤ ਹੋਈ ਤਾਂ ਇਹ ਸ਼ੁਰੂਆਤ ਕਰੀ ਹੈ RS Punjabi dhaba. ਅਸੀਂ ਨਾਲ ਮਿਲ ਕੇ ਸਾਡੇ ਪ੍ਰਾਹੁਣਾ ਸਾਹਿਬ ਜਵਾਈ ਤਲਵਿੰਦਰ ਸਿੰਘ ਜੀ ਅਤੇ ਸਾਡੇ ਰਿਸ਼ਤੇਦਾਰ ਗੁਰਦੀਪ ਸਿੰਘ ਜੀ, ਅਸੀਂ ਤਿੰਨਾਂ ਨੇ ਰਲ ਕੇ ਇਹ ਢਾਬੇ ਦੀ ਸ਼ੁਰੂਆਤ ਕਰ ਰਹੇ ਹਾਂ ਵੀ ਪਹਿਲੀ ਤਰੀਕ ਨੂੰ ਅਸੀਂ ਇਹ ਆਰੰਭ ਕਰਨਾ ਜੀ।
ਸੇਵਾਵਾਂ ਜੋ ਇੱਥੇ ਗਾਹਕ ਆਉਣਗੇ, ਕਸਟਮਰ, ਉਹਨਾਂ ਨੂੰ ਕਿਹੋ ਜਿਹੀ ਸੇਵਾ ਦਿੱਤੀ ਜਾਊਗੀ? ਚਾਹ ਪਾਣੀ ਤੋਂ ਇਲਾਵਾ ਹੋਰ ਕਿਹੜੇ ਕਿਹੜੇ, ਅੱਜ ਕੱਲ੍ਹ ਕਿਉਂਕਿ ਫਾਸਟ ਫੂਡ ਦਾ ਜ਼ਮਾਨਾ ਜ਼ਿਆਦਾ ਹੈ, ਕਿਸ ਤਰ੍ਹਾਂ ਦੀਆਂ ਸਪਲਾਈ?
ਅਸੀਂ ਇਸ ਦੇ ਵਿੱਚ ਢਾਬੇ ਦੇ ਵਿੱਚ ਖਾਣਾ ਹੈਗਾ ਜੀ ਹਰ ਪ੍ਰਕਾਰ ਦਾ, ਭਾਵੇਂ ਪੰਜਾਬੀ ਖਾਣਾ, ਭਾਵੇਂ ਅੱਜ ਕੱਲ੍ਹ ਜਿਹੜਾ ਛਕਦੇ ਆ ਜੀ ਸਾਰੇ।
ਚਿਕਨ ਵੀ ਚੱਲੂਗਾ ਜੀ?
ਨਹੀਂ, ਚਿਕਨ ਨਹੀਂ ਜੀ,
ਠੀਕ
ਵੈਸ਼ਨੂੰ
ਕਿਉਂਕਿ ਅਸੀਂ ਗੁਰੂ ਘਰ ਦੇ ਸੇਵਾਦਾਰ ਹਾਂ, ਅਸੀਂ ਪ੍ਰਚਾਰਕ ਵੀ ਹਾਂ। ਇਹ ਸਿਰਫ ਵੈਸ਼ਨੂੰ ਢਾਬਾ ਹੋਏਗਾ, ਇਹ ਸ਼ੁੱਧ ਵੈਸ਼ਨੂੰ।
ਸ਼ੁੱਧ ਵੈਸ਼ਨੂੰ।
ਇੱਥੇ ਬੜੇ ਤਰੀਕੇ ਨਾਲ ਜਿਹੜੇ ਮੇਰੇ ਨਾਲ ਦੇ ਸਿੰਘ ਹੈ, ਉਹ ਵੀ ਬਹੁਤ ਗੁਰੂ ਘਰ ਨੂੰ ਮੰਨਣ ਵਾਲੇ ਆ। ਇਸ ਕਰਕੇ ਅਸੀਂ ਪ੍ਰਚਾਰਕ ਵੀ ਹਾਂ। ਅਸੀਂ ਸ਼ੁੱਧ ਵੈਸ਼ਨੂੰ ਇਹ ਢਾਬਾ ਚਲਾਉਣਾ ਹੈ। ਹਰ ਪ੍ਰਕਾਰ ਦਾ ਇੱਥੇ ਖਾਣੇ ਮਿਲੇਗਾ ਅਤੇ ਚਾਹ ਪਾਣੀ ਦਾ ਨਾਲ ਬ੍ਰੈਡ ਪਕੌੜੇ, ਸਮੋਸੇ, ਸਾਰਾ ਕੁਛ ਮਿਲੇਗਾ ਜੋ ਵੀ ਮਤਲਬ ਕਿ ਵੈਸ਼ਨੂੰ ਹੈ ਜੀ।
ਸੇਵਾ, ਇਹ ਸੇਵਾ ਕਿੰਨੇ ਘੰਟੇ ਲਈ ਹੋਵੇਗੀ? ਸਵੇਰ ਤੋਂ ਕੋਈ ਟਾਈਮਿੰਗ, ਕਿਉਂਕਿ ਕਈ ਵਾਰ 24 ਘੰਟੇ ਦਾ ਵੀ ਹੁੰਦਾ ਹੈ, ਕਿਉਂਕਿ ਰੋਡ ਚੱਲਦਾ ਵੱਡਾ, ਕੁਰਾਲੀ ਤੋਂ ਬੱਦੀ ਰੋਡ।
ਅਤੇ ਇਹ ਸਵੇਰ ਤੋਂ ਇਹ ਸਵੇਰੇ 5 ਵਜੇ ਤੱਕ ਖੁੱਲ੍ਹੇ ਕਰੇਗਾ ਜੀ ਅਤੇ ਸ਼ਾਮ ਨੂੰ 9 ਵਜੇ ਤੱਕ ਸਮਾਪਤੀ ਹੋਇਆ ਕਰੂਗੀ ਸਾਰੀ।
ਠੀਕ ਹੈ ਜੀ। 9 ਵਜੇ ਤੱਕ।
ਹਾਂਜੀ,
ਤੇ ਸੰਗਤਾਂ ਨੂੰ, ਖਾਸ ਕਰ ਨੌਜਵਾਨਾਂ ਨੂੰ ਜਿਹੜੇ ਬਾਹਰ ਜਾ ਰਹੇ ਨੇ, ਆਪਣੇ ਪੰਜਾਬ 'ਚ ਰਹਿ ਕੇ ਵੀ ਇਸ ਤਰ੍ਹਾਂ ਦੇ ਕਿੱਤੇ ਕੀਤੇ ਜਾ ਸਕਦੇ ਨੇ, ਕੋਈ ਨਾ ਕੋਈ ਕਾਰੋਬਾਰ ਕੀਤਾ, ਉਹਨਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਸਾਰੇ ਨੌਜਵਾਨਾਂ ਨੂੰ ਇਹੀ ਬੇਨਤੀ ਕਰਦੇ ਵੀ ਆਪਾਂ ਨੇ 50-50 ਲੱਖ ਰੁਪਈਆ ਲਾ ਕੇ ਬਾਹਰ ਨੂੰ ਜਾਂਦੇ ਹਾਂ। ਆਹ ਹੁਣ ਅਮਰੀਕਾ ਦੇ ਵਿੱਚ, USA ਦੇ ਵਿੱਚ ਦੇਖੋ ਕਿੰਨੇ ਮਿਹਨਤ ਦੇ ਨਾਲ ਪੈਸੇ ਕਮਾ ਕੇ 50-50 ਲੱਖ ਰੁਪਈਆ ਲਾ ਕੇ ਨੌਜਵਾਨ ਗਏ, ਉਹਨਾਂ ਨੂੰ ਵਾਪਸ ਭੇਜਤੇ ਆ, ਪੱਕੇ ਨਹੀਂ ਹੋ ਸਕੇ। ਇਸ ਕਰਕੇ ਮੈਂ ਇਹੀ ਪੰਜਾਬ ਦੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਵੀ ਆਪਣਾ ਕਾਰੋਬਾਰ ਕਰੋ, ਇਹਦੇ ਵਿੱਚ ਕੋਈ ਸੰਗ ਨਹੀਂ ਹੈ। ਸਾਨੂੰ ਵੀ ਬਥੇਰਿਆਂ ਨੇ ਕਹਿਣਾ ਵੀ ਤੁਸੀਂ ਪਾਠ ਵੀ ਕਰਦੇ ਆ,
ਐਂ ਵੀ ਕਹਿਣਗੇ ਬਾਬੇ ਨੇ ਕੰਮ ਵੀ ਖਾਸੇ ਕਰੇ ਹੋਏ ਆ।
ਬੜਾ ਕੁਛ ਸਾਨੂੰ ਬੋਲਦੇ, ਹੁਣ ਵੀ ਬੋਲਦੇ ਆ ਵੀ ਬਾਬੇ ਦੇ ਥੱਲੇ ਨੂੰ ਫੋਰਚੂਨਰ ਗੱਡੀ ਆ। ਅਸੀਂ ਮਿਹਨਤ ਕਰਦੇ ਹਾਂ ਭਾਈ, ਮਿਹਨਤ ਦਿਨ ਰਾਤ ਕਰਦੇ ਹਾਂ। ਇਸ ਕਰਕੇ ਅਸੀਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਦੇ ਵੀ ਆਪਾਂ ਪੰਜਾਬ ਵਿੱਚ ਰਹਿ ਕੇ ਆਪਣੇ ਪੰਜਾਬ ਨੂੰ ਛੱਡ ਕੇ ਨਾ ਜਾਈਏ। ਆਪਾਂ ਬਾਹਰਲੇ ਕਿਸੇ ਸਟੇਟ ਮਾ ਜਾਂਦੇ ਹਾਂ, ਆਪਾਂ ਨੂੰ ਇੱਕ ਮਰਲਾ ਜਗ੍ਹਾ ਨਹੀਂ ਮਿਲਦੀ ਹੈ।
ਆਹ ਪੰਜਾਬ ਨੂੰ ਸ਼ਾਮਲਾਤ ਬਣਾਇਆ ਹੋਇਆ। ਦੇਖੋ, ਜੇ ਆਪਾਂ ਹਿਮਾਚਲ ਜਾਣਾ ਹੁੰਦਾ, ਗੱਡੀ ਲੈ ਕੇ ਜਾਈਏ, ਆਪਣਾ ਟੈਕਸ ਲੱਗਦਾ। ਜੇ ਪੰਜਾਬ ਵਿੱਚ ਕੋਈ ਵੀ ਆਵੇ, ਚਾਹੇ ਕਿਸੇ ਵੀ ਸਟੇਟ ਦਾ, ਕੋਈ ਟੈਕਸ ਨਹੀਂ ਹੈ।
ਕੋਈ ਟੈਕਸ ਨਹੀਂ।
ਇਹਦਾ ਸ਼ਾਮਲਾਤ ਬਣਾਈ ਵੀ। ਇਸ ਕਰਕੇ ਸਾਡੇ ਵੀ ਕਾਨੂੰਨ ਬਣਨਾ ਚਾਹੀਦਾ ਵੀ ਕੋਈ ਬਾਹਰ ਦਾ ਪ੍ਰਵਾਸੀ ਆ ਕੇ ਇੱਥੇ ਜਗ੍ਹਾ ਨਾ ਖਰੀਦ ਸਕੇ।
ਪ੍ਰਵਾਸੀਆਂ ਦੀਆਂ ਜ਼ਿਆਦਾ ਦੁਕਾਨਾਂ ਦੇਖਣ ਨੂੰ ਮਿਲਦੀਆਂ, ਜਿੱਥੇ ਵੀ ਮਰਜ਼ੀ ਚਲੇ ਜਾਓ।
ਹਾਂਜੀ, ਇੱਕ ਹੋਰ ਹੈ ਜੀ, ਆਪਣੇ ਨੌਜਵਾਨਾਂ ਨੇ ਕੰਮ ਛੱਡਤਾ ਜੀ। ਇਹਦੇ ਵਿੱਚ ਕੋਈ ਸੰਗ ਵਾਲੀ ਗੱਲ ਨਹੀਂ ਹੈ ਜੀ। ਮਿਹਨਤ ਕਰੋ। ਪਹਿਲਾਂ ਮਿਹਨਤ ਕਰਦੇ ਸੀ ਬਜ਼ੁਰਗ, ਸਾਰੇ ਕਰਦੇ ਸੀ ਖੇਤਾਂ 'ਮਾ ਵੀ। ਅਸੀਂ ਖੁਦ ਕੰਮ ਕਰਿਆ, ਮੱਕੀਆਂ ਵੀ ਗੁੱਡਦੇ ਰਹੇ, ਆਹ ਟੋਕਾ ਅਸੀਂ ਆਹ ਹੱਥੀਂ ਕਰਦੇ ਰਹੇ। ਇਸ ਕਰਕੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ, ਕੋਈ ਸਬਜ਼ੀ ਦੀ ਦੁਕਾਨ ਭਾਵੇਂ ਕੋਈ ਵੀ ਜਿੱਦਾਂ ਦੀ ਤੁਸੀਂ ਦੁਕਾਨ ਕਰ ਸਕਦੇ ਕਰੋ, ਆਪਣੀਆਂ ਖੇਤਾਂ ਵਿੱਚ ਉਗਾਓ ਫਸਲਾਂ, ਉਗਾ ਕੇ ਆਪ ਤੁਸੀਂ ਵੇਚੋ। ਸੜਕ 'ਤੇ ਬਹਿ ਜਾਓ, ਹੁਣ ਤਾਂ ਟ੍ਰੈਫਿਕ ਬਹੁਤ ਹੋ ਗਈ, ਜਿੱਥੇ ਮਰਜ਼ੀ ਕੰਮ ਕਰ ਸਕਦੇ ਆਪਾਂ। ਵਿਦੇਸ਼ਾਂ ਨੂੰ ਜਾਣਾ ਛੱਡੋ, ਕਿਉਂਕਿ ਉੱਥੇ ਕੁਛ ਨਹੀਂ। ਅਸੀਂ ਆਸਟ੍ਰੇਲੀਆ ਵੀ ਜਾ ਕੇ ਆਏ, ਹੋਰ ਵੀ 4-5 ਦੇਸ਼ਾਂ ਵਿੱਚ ਜਾ ਕੇ ਆਏ। ਉਹ ਜਿਹੜਾ ਆਨੰਦ ਇੱਥੇ ਆ ਪੰਜਾਬ ਦੇ ਵਿੱਚ, ਉਹ ਬਾਹਰ ਨਹੀਂ ਹੈ ਜੀ।
ਉੱਥੇ ਵੀ ਤਾਂ ਉਹੀ ਕੰਮ ਕੀਤਾ ਜਾਂਦਾ ਜਿਹੜਾ ਇੱਥੇ ਕਰ।
ਉੱਥੇ ਜਾ ਕੇ ਆਪਾਂ ਨੂੰ ਦਿਹਾੜੀਆਂ ਕਰਨੀਆਂ ਪੈਂਦੀਆਂ। ਇਸ ਕਰਕੇ ਜੇ ਆਪਾਂ ਇੱਥੇ ਹੀ ਦਿਹਾੜੀ ਆਪਾਂ ਮਿਹਨਤ ਕਰੀਏ ਤਾਂ ਸਭ ਕੁਝ ਇੱਥੇ ਹੀ ਬਣ ਸਕਦਾ। ਸੋ ਸਾਡੇ ਵਿਚਕਾਰ ਬਹੁਤ ਹੀ ਸਤਿਕਾਰਯੋਗ ਟਿੰਕੂ ਸ਼ਰਮਾ ਜੀ ਪਹੁੰਚੇ ਨੇ ਕਾਂਗਰਸ ਪਾਰਟੀ ਤੋਂ, ਉਹ ਵੀ ਪਹੁੰਚੇ ਨੇ, ਸੋ ਧੰਨਵਾਦ ਉਹਨਾਂ ਦਾ।
ਆ ਜਾਓ।
ਸਾਡੇ ਬਹੁਤ ਬਹੁਤ।
ਸੋ ਚੱਲਦੀ ਗੱਲਬਾਤ ਦੇ ਵਿੱਚ ਕਾਂਗਰਸ ਹਲਕਾ ਇੰਚਾਰਜ ਵਿਜੇ ਸ਼ਰਮਾ ਟਿੰਕੂ ਉਚੇਚੇ ਤੌਰ ਤੇ ਵਧਾਈਆਂ ਦੇਣ ਲਈ ਰਜਿੰਦਰ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਬਲਾਕ ਮਾਜਰੀ ਵਿਖੇ ਪੁੱਜੇ ਨੇ। ਸੋ ਉਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ, ਕੀ ਕਹਿਣਾ ਚਾਹੁੰਦੇ ਨੇ ਅੱਜ ਦੇ ਇਸ ਸ਼ੁਭ ਮੌਕੇ। ਸ਼ਰਮਾ ਜੀ, ਖਾਸ ਕਰ ਜੇ ਗੱਲ ਕੀਤੀ ਜਾਵੇ, ਨੌਜਵਾਨੀ ਵਿਦੇਸ਼ਾਂ ਵੱਲ ਨੂੰ ਜਾ ਰਹੀ ਹੈ। ਉਪਰਾਲਾ ਰਜਿੰਦਰ ਸਿੰਘ ਦਾ ਬਹੁਤ ਵਧੀਆ ਹੈ ਜਿਹੜਾ ਅੱਜ ਇੱਥੇ ਇੱਕ ਨਵਾਂ ਕਾਰੋਬਾਰ ਸ਼ੁਰੂ ਕੀਤਾ ਜਾ ਰਿਹਾ। ਖਾਸ ਕਰ ਇਸ ਉਪਰਾਲੇ ਨੂੰ ਦੇਖਦੇ ਨੌਜਵਾਨਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਵੀ ਮੈਸੇਜ ਆ। ਸਭ ਨਾਲੋਂ ਪਹਿਲਾਂ ਤਾਂ ਮੈਂ ਰਜਿੰਦਰ ਸਿੰਘ ਜੀ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਢਾਬਾ ਖੋਲ੍ਹਿਆ, 5-7 ਬੰਦਿਆਂ ਨੂੰ ਰੁਜ਼ਗਾਰ ਦੇਣਗੇ, ਠੀਕ ਹੈ ਨਾ। ਉਹਦੇ ਜ਼ਰੀਏ ਸਾਰੇ ਨੌਜਵਾਨ ਬੱਚਿਆਂ ਨੂੰ ਵੀ ਅਤੇ ਮਾਂ ਬਾਪ ਨੂੰ ਵੀ। ਬਹੁਤ ਦੁੱਖ ਦੇ ਨਾਲ ਕੱਟ ਕੱਟ ਕੇ ਜ਼ਮੀਨਾਂ ਬਣਦੀਆਂ, ਪੈਸੇ ਇਕੱਠੇ ਹੁੰਦੇ ਆ, 40-40, 50-50 ਲੱਖ ਰੁਪਈਆ ਦੇ ਕੇ ਬਾਹਰ ਨੂੰ ਜਾ ਰਹੇ ਆ। ਇਹਨਾਂ ਨੂੰ ਇਹ ਸਬਕ ਸਿੱਖਣਾ ਚਾਹੀਦਾ ਅਮੈਰੀਕਾ ਤੋਂ। ਜਦੋਂ ਹੁਣ ਸਾਡੇ ਬੱਚੇ ਭੇਜੇ ਆ ਹੱਥਕੜੀਆਂ ਲਾ ਕੇ, ਪੈਰਾਂ 'ਚ ਬੇੜੀਆਂ ਲਾ ਕੇ, ਜਿਹੜਾ ਸਾਡਾ ਪ੍ਰਧਾਨ ਮੰਤਰੀ ਉਹ ਬੜੀਆਂ ਕਰਦਾ ਵੀ ਮੇਰਾ ਟਰੰਪ ਆਇਆ, ਮੇਰਾ ਦੋਸਤ ਆ, ਉਹਨੂੰ ਇੱਕ ਲਫ਼ਜ਼ ਨਹੀਂ ਕਹਿ ਸਕਿਆ ਵੀ ਤੈਂ ਸਾਡੇ ਨਾਲ ਮਾੜੀ ਕਰੀ। ਲਿਆ ਕੇ ਅੰਮ੍ਰਿਤਸਰ ਤਾਰ 'ਤੇ, ਜਿਹੜੇ ਗੁਜਰਾਤ ਦੇ ਵੀ ਲੋਕ ਸੀ, ਮੁੰਡੇ ਸੀ, ਨੌਜਵਾਨ ਸੀ, ਉਹ ਵੀ ਅੰਮ੍ਰਿਤਸਰ ਤਾਰ 'ਤੇ, ਸਿਰਫ ਪੰਜਾਬ ਨੂੰ ਬਦਨਾਮ ਕਰਨ ਵਾਸਤੇ। ਸੋ ਇਹ ਚੀਜ਼ਾਂ ਸਾਰੀਆਂ ਦੇਖਦੇ ਹੋਏ ਮੈਂ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦਾ ਧਿਆਨ 'ਚ ਰੱਖਣ, ਧਿਆਨ ਦੇ ਵਿੱਚ ਰੱਖਣ ਸਾਰੀਆਂ ਗੱਲਾਂ। ਸਾਨੂੰ ਇਹ ਗੱਲਾਂ ਤੋਂ ਦੂਰ ਹੋਣਾ ਚਾਹੀਦਾ ਵੀ ਅਸੀਂ ਬਾਹਰ ਜਾਣਾ। ਖੇਤੀ ਹੈ ਜਿੰਨੀ ਹੈ, ਉਹਦੇ 'ਚ ਗੁਜ਼ਾਰੇ ਪਹਿਲਾਂ ਵੀ ਕਰਦੇ ਸੀ। ਸਮਝਦੇ ਹਾਂ ਅਸੀਂ ਵੀ ਪੜ੍ਹਾਈ ਕਰ ਲਈ, ਨੌਕਰੀਆਂ ਮਿਲਦੀਆਂ ਨਹੀਂ। ਸਰਕਾਰ ਜਿਹੜੀ ਮਰਜ਼ੀ ਲੈ ਲਈਏ, ਚਾਹੇ ਆਪਾਂ ਅੱਜ ਪੰਜਾਬ ਦੀ ਸਰਕਾਰ ਦੀ ਗੱਲ ਕਰ ਲਈਏ, ਚਾਹੇ ਸੈਂਟਰ ਵਾਲੀ ਸਰਕਾਰ ਦੀ ਗੱਲ ਕਰ ਲਈਏ, ਝੂਠੇ ਦਿਲਾਸੇ ਦਿੱਤੇ ਜਾਂਦੇ ਆ। 2 ਲੱਖ ਨੌਕਰੀ, 2 ਕਰੋੜ ਨੌਕਰੀ ਆਏ ਸਾਲ ਉਹਨਾਂ ਨੇ ਦੇਣੀ ਸੀ ਜਿਸ ਦਿਨ 2014 'ਚ ਸਰਕਾਰ ਬਣਾਈ। ਜੇ ਆਏ ਸਾਲ ਦਿੰਦੇ, ਅੱਜ 11 ਸਾਲ ਹੋ ਗਏ, 22 ਕਰੋੜ ਨੌਕਰੀ ਮਿਲ ਜਾਂਦੀ। 22 ਨਾ ਦਿੰਦੇ, 15 ਕਰੋੜ ਦੇ ਦਿੰਦੇ, ਸਾਡੇ ਬੱਚੇ ਐਡਜਸਟ ਹੋ ਜਾਂਦੇ। ਹੋ ਕੀ ਰਿਹਾ? ਸਗੋਂ ਜਿਹੜੀਆਂ ਸਰਕਾਰੀ ਅਦਾਰੇ ਸੀ ਉਹਨੂੰ ਵੇਚਿਆ ਜਾ ਰਿਹਾ, ਪ੍ਰਾਈਵੇਟ ਕਰਿਆ ਜਾ ਰਿਹਾ। ਪ੍ਰਾਈਵੇਟ ਜਿਹੜੇ ਸਾਡੇ ਛੋਟੇ ਸਕੂਲਾਂ ਦੇ ਪੜ੍ਹੇ ਹੋਏ ਬੱਚੇ, ਸਰਕਾਰੀ ਸਕੂਲਾਂ ਦੇ ਪੜ੍ਹੇ ਬੱਚੇ, ਉਹ ਗੌਰਮੈਂਟ ਸਕੂਲਾਂ ਦੇ ਪੜ੍ਹੇ ਹੋਏ ਬੱਚੇ, ਜਿਹੜੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਪੜ੍ਹਦੇ ਆ, ਚੰਗੇ ਸਕੂਲਾਂ, ਮਾਡਰਨ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਪੇਰੈਂਟਸ ਉਨੇ ਸਾਡੇ ਪਿੰਡਾਂ ਦੇ ਪੈਸੇ ਨਹੀਂ ਦੇ ਸਕਦੇ, ਸਾਡੇ ਬੱਚੇ ਫੇਰ ਪਿੱਛੇ ਰਹਿ ਜਾਂਦੇ ਆ। ਉਹ ਸਰਕਾਰੀ ਨੌਕਰੀ ਆ, ਉਹ ਖਤਮ ਹੋ ਗਈ। ਚਾਹੇ ਤੁਸੀਂ ਏਅਰਪੋਰਟ ਲੈ ਲਓ, ਉਹ ਵੇਚੀ ਜਾਂਦੇ ਆ। ਸੋ ਨਲਾਇਕੀਆਂ ਸਰਕਾਰ ਦੀਆਂ ਭੁਗਤ ਅਸੀਂ ਰਹੇ ਹਾਂ। ਸਾਡੀ ਇਹ ਗੱਲ ਆ ਵੀ ਅਸੀਂ ਵੋਟਾਂ ਉਹਨਾਂ ਨੂੰ ਪਾ ਦਿੰਦੇ ਹਾਂ, ਉਹਨਾਂ 'ਚ ਆ ਕੇ, ਚੱਕਰਾਂ 'ਚ ਆ ਕੇ। ਹੁਣ ਇਹ ਜਿਹੜੀ ਸਰਕਾਰ ਹੈ, ਹਜ਼ਾਰ ਹਜ਼ਾਰ ਰੁਪਈਆ ਮੇਰੀਆਂ ਭੈਣਾਂ ਬੀਬੀਆਂ ਨੂੰ ਦੇਣਾ ਥਾ, ਉਹ 1000 ਗਿਆ। ਆਹ ਖੜ੍ਹੀਆਂ ਮੇਰੀਆਂ ਭੈਣਾਂ, ਇਹ ਦੱਸ ਦੇਣ ਵੀ ਜੇ ਕਿਸੇ ਨੂੰ 1000 ਮਿਲਿਆ। ਕਿਸੇ ਨਾ ਕਿਸੇ ਰੁਝੇਵੇਂ ਕੋਈ ਨਾ ਕੋਈ ਗੱਲ 'ਚ ਉਲਝਾ ਲੈਂਦੇ ਆ। ਉਹ ਸਰਕਾਰਾਂ ਦੀਆਂ ਗੱਲਾਂ ਛੱਡ ਕੇ ਆਪਦੇ ਪਰਿਵਾਰ ਦੇ, ਆਪਦੇ ਸ਼ਹਿਰ ਦੀ, ਆਪਦੇ ਪਿੰਡ ਦੀ, ਆਪਦੇ ਪਰਿਵਾਰ ਦੀ ਗੱਲ ਕਰਨ, ਉਹਨੂੰ ਕਿਵੇਂ ਆਪਾਂ ਨੇ ਉੱਪਰ ਲਿਜਾਣਾ, ਆਂਢ ਗੁਆਂਢ 'ਚ ਆਪਾਂ ਮਿਲ ਕੇ ਰਹੀਏ, ਜਿਹਦੇ ਨਾਲ ਆਪਣੀਆਂ ਤਰੱਕੀਆਂ ਹੋਣ। ਜਿਹੜੇ ਨਸ਼ੇ ਜਾਂ ਹੋਰ ਮਾੜੇ ਕੰਮਾਂ 'ਚ ਬੱਚੇ ਪੈ ਗਏ, ਆਪਾਂ ਉਹਨੂੰ ਰੋਕੀਏ, ਉਹ ਖੇਡਾਂ ਵਾਲੇ ਪਾਸੇ ਤੁਰਨ, ਖੇਡਾਂ ਵਾਲੇ ਪਾਸੇ ਧਿਆਨ ਦਈਏ। ਇਹੀ ਮੈਸੇਜ ਆ ਮੇਰਾ। ਜਿਹੜੀਆਂ ਨੌਕਰੀਆਂ ਜਿਹੜੇ ਕਰ ਸਕਦੇ ਆ, ਘਰ ਜਿੰਨਾ ਕੁ ਕੰਮ ਹੁੰਦਾ ਘਰ ਕਰਨ, ਕੁਛ ਨਾ ਕੁਛ ਨੌਕਰੀਆਂ ਮਿਲਣਗੀਆਂ। ਸੋ ਅਸੀਂ ਤਾਂ ਪਰਮਾਤਮਾ ਦੇ ਕੋਲ ਵੀ ਇਹੀ ਬੇਨਤੀ ਕਰਦੇ ਹਾਂ ਵੀ ਸਰਕਾਰਾਂ ਨੂੰ ਵੀ ਸਤਬੁੱਧੀ ਬਖਸ਼ੇ ਵੀ ਝੂਠ ਬੋਲਣਾ ਬੰਦ ਕਰਨ। ਨੌਕਰੀਆਂ ਜੇ 100% ਨਹੀਂ ਦੇ ਸਕਦੇ, ਜਿੰਨੀਆਂ ਕਹੀਆਂ 50% ਤਾਂ ਦੇਣ, ਬੱਚੇ ਤਾਂ ਐਡਜਸਟ ਹੋਣ। ਅਤੇ ਬੱਚਿਆਂ ਨੂੰ ਵੀ ਇਹੀ ਅਸੀਂ ਕਰਦੇ ਹਾਂ ਬੱਚਿਆਂ ਬਾਰੇ ਵੀ ਪਰਮਾਤਮਾ ਦੇ ਚਰਨਾਂ 'ਚ ਵੀ ਮਾਂ ਬਾਪ ਨੂੰ ਵੀ ਅਤੇ ਬੱਚਿਆਂ ਨੂੰ ਵੀ ਸਤਬੁੱਧੀ ਬਖਸ਼ੇ ਵੀ ਆਪਦੇ ਮਾਂ ਬਾਪ ਦਾ ਕਹਿਣਾ ਮੰਨਣ ਅਤੇ ਕਹਿਣਾ ਮੰਨ ਕੇ ਇੱਥੇ ਕੁਛ ਨਾ ਕੁਛ ਜਿੰਨਾ ਕੁ ਕੰਮ ਹੈ ਉਹ ਕਰਨਾ ਚਾਹੀਦਾ। ਪੰਜਾਬ 'ਚ ਬੜੇ ਕੰਮ ਹੈ, ਆਪਣੇ ਆਪ ਕਰੇ ਜਾ ਸਕਦੇ ਹੈ। ਸਰਵਾਈਵ ਕਰਨਾ ਪਤਾ ਵੀ ਟਾਈਮ ਲੱਗਦਾ, ਸਾਲ, 2 ਸਾਲ, 3 ਸਾਲ ਜਦੋਂ ਆਪਾਂ ਕੰਮ ਕਰਦੇ ਹਾਂ, ਛੋਟਾ ਕੰਮ ਹੈ। ਮੇਰੇ ਹਿਸਾਬ 'ਚ ਕੋਈ ਬੜਾ ਛੋਟਾ ਕੰਮ ਨਹੀਂ ਹੈ। ਕੰਮ ਕਰਨਾ, ਕਿਰਤ ਕਰਨੀ ਕੋਈ ਮਾੜੀ ਗੱਲ ਨਹੀਂ ਹੈ। ਮੈਂ ਇਹੀ ਮੈਸੇਜ ਦੇਣਾ ਚਾਹੁੰਦਾ, ਇਹੀ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਸਤਬੁੱਧੀ ਬਖਸ਼ੇ, ਬਲ ਬਖਸ਼ੇ, ਬੁੱਧੀ ਬਖਸ਼ੇ ਪਰਮਾਤਮਾ, ਵੀ ਚੜ੍ਹਦੀ ਕਲਾ 'ਚ ਸਾਡਾ ਪੰਜਾਬ ਰਹੇ। ਜੈ।
ਕੀ ਨਾਂ ਜੀ ਤੁਹਾਡਾ?
ਕਰਮਜੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਬਲਾਕ ਦੇ ਵਿੱਚ ਇਸ ਢਾਬੇ ਦੀ ਓਪਨਿੰਗ ਤੇ ਪੁੱਜੇ ਹੋ ਤੇ ਸੁਣਨ ਚ ਆਇਆ ਕਿ ਤੁਸੀਂ ਆਪ ਵੀ ਹੱਥੀਂ ਕਿਰਤ ਕਰਦੇ ਰਹੇ ਹੋ। ਪਹਿਲਾਂ ਕੀ ਕਰਦੇ ਸੀ ਤੁਸੀਂ?
ਬਸ ਤੁਸੀਂ ਇਹ ਸਮਝੋ ਵੀ ਕਿਰਤ ਕਰਦੇ ਹਾਂ, ਰੇਹੜੀ ਲਾਉਂਦੇ ਹਾਂ ਅਤੇ ਹਾਂ ਇਹ ਵੀ ਆਪਣੇ ਹੀ ਆ। ਜਿਹੜਾ ਅੱਜ ਕਰਿਆ ਨਾ ਪ੍ਰੋਗਰਾਮ, ਇਹ ਆਪਣੇ ਰਿਸ਼ਤੇਦਾਰ ਆ। ਬਹੁਤ ਖੁਸ਼ੀ ਆ ਵੀ ਚਲੋ ਹਾਂ ਢਾਬਾ ਕਰਿਆ। ਠੀਕ ਹੈ ਜੀ। ਮੈਂ ਕੁਲਚੇ ਦੀ ਰੇਹੜੀ ਲਾਉਂਦਾ, ਦੋ ਰੇਹੜੀਆਂ ਆਪਣੀਆਂ।
ਕਿੱਥੇ?
ਮੈਂ ਲਾਉਂਦਾ ਜੀ ਪੜੌਲ ਰੋਡ 'ਤੇ, ਪੜੌਲ, ਹਾਂਜੀ, ਓਮੈਕਸ ਕੋਲ, ਚੰਡੀਗੜ੍ਹ, New Chandigarh ਪੈ ਜਾਂਦਾ।
ਠੀਕ ਹੈ। ਠੀਕ ਹੈ।
ਮੈਂ ਸ਼ੁਰੂ ਤੋਂ ਰੇਹੜੀ ਲਾਉਂਦਾ, ਸ਼ੁਰੂ ਤੋਂ। ਠੀਕ ਹੈ ਜੀ।
ਹੁਸ਼ਿਆਰਪੁਰ ਦੇ ਕੋਲ ਤੁਹਾਡੀ ਰੇਹੜੀ ਹੁੰਦੀ ਹੈ?
ਹਾਂ, ਮੇਰੀ ਹੁੰਦੀ ਹੈ।
ਠੀਕ ਹੈ।
ਹੁਣ ਜੇ ਆਪਾਂ ਕਹੀਏ ਵੀ ਕੁਲਚੇ ਲਾਉਂਦਾ ਹੈ ਰੇਹੜੀ ਆ, ਮੈਂ ਆਹ ਮੇਰੇ ਜਵਾਕ ਖੜ੍ਹੇ ਆ, ਪੜ੍ਹੇ ਲਿਖੇ ਵੀ ਆ। ਠੀਕ ਹੈ ਜੀ। ਚਾਰ ਕੁੜੀਆਂ ਮੇਰੀਆਂ ਵਿਆਹੀਆਂ ਵੀਆਂ, ਦੋ ਮੁੰਡੇ ਵਿਆਹ।
ਠੀਕ ਹੈ। ਕਿੰਨੇ ਸਾਲ ਤੋਂ ਕੁਲਚੇ?
25-30 ਸਾਲ ਤੋਂ ਲਾ ਰਿਹਾ ਮੈਂ।
ਤੁਸੀਂ?
ਹਾਂ, 25-30 ਸਾਲ ਤੋਂ ਰੇਹੜੀ ਲਾਈ ਆ। ਬਾਬੇ ਦੀ ਕਿਰਪਾ, ਸਾਰਾ ਕੁਛ ਓਕੇ ਆ। ਗੱਡੀ, ਮੋਟਰਸਾਈਕਲ, ਜੋ ਵੀ ਕਹਿ ਲਓ, ਜਿਹੜੀ ਜ਼ਰੂਰਤ ਆ ਨਾ, ਸਾਰੀ ਹੈਗੀ ਆ। ਨਿਆਣੇ ਬੱਚੇ ਵੀ ਠੀਕ ਆ, ਸੁਖੀ ਆ ਸਭ, ਵੀ ਕੰਮ ਨਹੀਂ ਮਾੜਾ ਕੋਈ ਵੀ ਹੁੰਦਾ। ਮੈਂ ਤਾਂ ਸਮਾਂ ਇਹਨੂੰ ਵੀ ਨੌਕਰੀ ਛੱਡ ਕੇ ਚਲੋ ਲੰਦਾ ਵੀ।
ਤੁਹਾਡਾ ਕਹਿਣ ਦਾ ਭਾਵ ਹੈ ਕਿ ਪ੍ਰਵਾਸੀਆਂ, ਜਿੱਥੇ ਪ੍ਰਵਾਸੀ ਕਰਦੇ ਨੇ ਕੰਮ, ਪੰਜਾਬੀ ਵੀ ਕਰ ਸਕਦੇ, ਕਿਉਂ ਨਹੀਂ ਕਰ ਸਕਦੇ?
ਯਾਰ ਕਿਉਂ ਨਹੀਂ ਕਰ ਸਕਦੇ, ਕਿਉਂ ਨਹੀਂ ਕਰ ਸਕਦੇ? ਆਹ 20-22 ਹਜ਼ਾਰ ਰੁਪਏ ਜੋਬ ਲੈਂਦਾ ਇੱਥੇ ਤਾਂ ਆਪਣੇ ਸਵਰਾਜ 'ਚ। ਮੈਂ ਤਾਂ ਇਹਨੂੰ ਵੀ ਕਹਿੰਦਾ ਵੀ ਰੇਹੜੀ ਲਾ, ਕਿਉਂ ਕਿਸੇ ਦੇ ਥੱਲੇ ਕੰਮ ਕਰਦਾ? ਉੱਥੇ ਤੈਨੂੰ ਹਾਂ, ਉੱਥੇ ਤੈਨੂੰ 1000 ਰੁਪਈਆ ਬਣਦਾ ਜਾਂ 800 1000 ਬਣਦਾ, ਇੱਥੇ ਤੂੰ 2500 ਰੁਪਈਆ ਕਮਾਏਗਾ ਮੇਰੇ ਬਰਾਬਰ ਖੜ੍ਹ ਕੇ ਰੋਜ਼।
ਆਪਣਾ ਕਾਰੋਬਾਰ ਕਰੀਏ।
ਕਿਉਂ ਜੀ? ਆਪਣਾ ਕੰਮ ਕਰੋ।
ਕਈ ਵਾਰ ਸੁਣਨ ਚ ਆਇਆ ਕਿ ਜਿਸ ਥਾਂ ਤੇ ਪ੍ਰਵਾਸੀਆਂ ਵੱਲੋਂ ਰੇਹੜੀਆਂ ਲਾਈਆਂ ਜਾਂਦੀਆਂ, ਪੰਜਾਬੀ ਦੀ ਰੇਹੜੀ ਨਹੀਂ ਲੱਗਣ ਦਿੰਦੇ। ਤੁਸੀਂ ਵੀ ਮੈਂ ਦੇਖਿਆ ਕਿ ਥੋੜ੍ਹੇ ਟਾਈਮ ਤੋਂ ਇੱਥੇ ਖੜ੍ਹਨ ਲੱਗਿਆ ਇਸ ਏਰੀਏ 'ਚ, ਤਾਂ ਇਸ ਤਰ੍ਹਾਂ ਦੀ ਕੋਈ ਤੁਹਾਡੇ ਨਾਲ ਵੀ ਸਿਚੁਏਸ਼ਨ ਬਣੀ ਕੋਈ ਇਸ ਤਰ੍ਹਾਂ ਦਾ?
ਹਾਂ, ਕਰਦੇ ਹਾਂ। ਹਾਂ ਜੀ, ਹਾਂ, ਚਲੋ ਖੈਰ। ਹਾਂ, ਜੇ ਅਸੀਂ ਉਹਨਾਂ ਦੇ ਨੇੜੇ ਲਾਉਂਦੇ ਹਾਂ ਨਾ ਕਿਤੇ, ਜਿਵੇਂ ਹੁਣ ਕੋਈ ਪ੍ਰਵਾਸੀ ਖੜ੍ਹਾ, ਜੇ ਉਹਦੇ ਲਾਗ ਅਸੀਂ ਖੜ੍ਹਾ ਦਿੰਦੇ ਹਾਂ, ਫਿਰ ਉਹ ਸਾਨੂੰ ਆ ਕੇ ਕਹਿਣਗੇ ਵੀ ਥੋੜ੍ਹਾ ਜਿਹਾ ਅੱਗੇ ਪਿੱਛੇ ਕਰੋ।
ਅੱਛਾ।
ਹਾਂ ਜੀ, ਵੀ ਇੱਧਰ ਕਰ ਲਓ ਜਾਂ ਉੱਧਰ ਕਰ ਲਓ। ਅਸੀਂ ਨਹੀਂ ਉਹਨਾਂ ਨੂੰ ਕਹਿ ਸਕਦੇ ਤੁਸੀਂ ਕਰ ਲਓ, ਉਹ ਸਾਨੂੰ ਕਹਿ ਦਿੰਦੇ ਆ ਵੀ ਸਰਦਾਰ ਜੀ ਥੋੜ੍ਹਾ ਜਿਹਾ ਉੱਧਰ ਕਰ ਲਓ।
ਹਾਂ ਹਾਂ
ਇਹ ਅਸੀਂ ਵੀ ਚਲੋ ਮੰਨ ਲੈਂਦੇ, ਅਸੀਂ ਕਹਿੰਦੇ ਵੀ ਨਹੀਂ, ਲੜਾਈ ਝਗੜਾ ਨਹੀਂ, ਅਸੀਂ ਨਹੀਂ।
ਹਾਂ, ਕਿਸੇ ਦਾ ਕਿੱਤਾ ਆਪਾਂ ਵੀ ਕਾਹਨੂੰ ਖਰਾਬ ਕਰਨਾ।
ਹਾਂ, ਕੋਈ ਗੱਲ ਨਹੀਂ, ਅਸੀਂ ਤੁਸੀਂ ਉਹ ਉਰੇ ਖੜ੍ਹਾ, ਅਸੀਂ ਥੋੜ੍ਹਾ ਜਿਹਾ ਹੋਰ ਅੱਗੇ ਖੜ੍ਹ ਜਾਂਗੇ, ਕੋਈ ਗੱਲ ਨਹੀਂ। ਹਾਂ ਜੀ, ਬਸ ਇੱਦਾਂ ਗੱਲ ਹੈ।
ਤੇ ਬਾਈ ਜੀ ਹੋਰਾਂ ਦੇ ਕਾਰੋਬਾਰ ਬਾਰੇ ਕੀ ਕਹੋਗੇ?
ਬਹੁਤ ਜ਼ਿਆਦਾ ਖੁਸ਼ੀ ਹੋਈ, ਰਿਸ਼ਤੇਦਾਰ ਆਪਣੇ।
ਠੀਕ ਹੈ।
ਹਾਂ, ਬਸ ਇਹ ਜਿਹੜਾ ਢਾਬਾ ਖੋਲ੍ਹਿਆ ਸਾਡੇ ਪ੍ਰਾਹੁਣਾ ਹੈ, ਉਹ ਵੀ ਇਹਨਾਂ ਦੇ ਨਾਲ ਹੀ ਆ ਆਪਣਾ ਜਿਹੜਾ ਕੁਲਦੀਪ ਸਿੰਘ ਕਿਹਾ ਨਾ, ਗੁਰਦੀਪ ਸਿੰਘ ਪ੍ਰਾਹੁਣਾ ਹੀ ਆ ਸਾਡਾ।
ਠੀਕ ਹੈ, ਗੁਰਦੀਪ ਸਿੰਘ, ਠੀਕ ਹੈ।
ਹਾਂ, ਰਿਸ਼ਤੇਦਾਰ ਨਹੀਂ, ਤੁਸੀਂ ਇਹ ਸਮਝੋ ਇਹ ਢਾਬਾ ਸਾਡਾ ਹੀ ਆ।
ਠੀਕ,
ਬਹੁਤ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ।
ਸ਼ੁਕਰੀਆ ਜੀ।
ਹਾਂ।